ਵਾਲੇ ਹਨ, ਤੁਸੀਂ ਜਲਦੀ ਤੋਂ ਜਲਦੀ ਆਇਓ। ਆਪਣੇ MLA ਸਾਹਿਬ ਪਹੁੰਚ ਚੁੱਕੇ ਹਨ, ਸਾਰਾ ਮਹੱਲਾ ਨਿਵਾਸੀ ਕਾਫੀ ਪਹੁੰਚ ਚੁੱਕੇ ਹਨ। ਤੁਸੀਂ ਵੀ ਜਲਦੀ ਜਲਦੀ ਆਓ ਤੇ ਰੌਣਕਾਂ ਵਧਾਓ। ਕਿ 1 ਜੂਨ ਨੂੰ ਵੋਟਾਂ ਪੈ ਰਹੀਆਂ ਹਨ। ਆਪਾਂ ਇੱਕ ਇੱਕ ਮੋਹਰ ਝਾੜੂ ਤੇ ਲਾ ਕੇ ਝਾੜੂ ਨੂੰ ਕਾਮਯਾਬ ਕਰਨਾ ਹੈ। ਇਹਨਾਂ ਦੀ ਕਾਮਯਾਬੀ ਸਾਡੀ ਆਪਣੀ ਕਾਮਯਾਬੀ ਹੈ। ਔਰ ਜੋ ਆਪਣੇ ਥੋੜੇ ਜਿਹੇ ਮੁੱਦੇ ਹੈ, ਮਹੱਲੇ ਦੀ ਆਵਾਜ਼ ਹੈ, ਉਹ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ। ਮਹੱਲਾ ਕੀ ਚਾਹੁੰਦਾ ਹੈ? ਮਹੱਲਾ ਚਾਹੁੰਦਾ ਜੇ ਕੋਈ ਡਿਸਪੈਂਸਰੀ ਹੈ ਤੇ ਸਕੂਲ ਬਣੇ ਤੇ ਡਿਸਪੈਂਸਰੀ ਬਣ ਜਾਵੇ, ਤੇ ਉਹ ਜੋ ਗਲੀ ਆ ਪਰੇ ਸੜਕ ਜਿਹੜੀ ਆ ਉਹ ਬਣ ਜਾਵੇ, ਤੇ ਇੱਕ ਨੰਬਰ ਗਲੀ ਹੈ ਉਹ ਬਣ ਜਾਵੇ। ਮਹੱਲਾ ਇਹ ਚਾਹੁੰਦਾ, ਮਹੱਲੇ ਦੀ ਆਵਾਜ਼। ਮੈਂ ਉਦੋਂ ਵੀ ਜਦੋਂ ਕੜਵਲ ਆਇਆ ਉਹ ਵੀ ਆਵਾਜ਼ ਸੀ, ਉਹ ਹਾਰ ਗਿਆ ਤਾਂ ਮੁੜ ਕੇ ਉਹ ਵੀ ਮਿਲਣ ਨੂੰ ਗਿਆ। ਬਿੱਟੂ ਜਿੱਤ ਗਿਆ ਤੇ ਉਹ ਮਿਲਣ ਨੂੰ ਗਿਆ, ਫਿਰ ਦਰਵਾਜ਼ੇ ਬੰਦ ਕਰ ਦੇ। ਅੱਜ ਉਹਦੀ ਹਾਲਤ ਬਹੁਤ ਮਾੜੀ ਆ ਬਿੱਟੂ ਜੀ ਦੀ। ਉਹ ਉਹਨਾਂ ਨੂੰ ਪਤਾ ਨਹੀਂ ਮਤਲਬ ਪਾਟੇ ਕੱਪੜੇ, ਟੁੱਟੀਆਂ ਚੱਪਲਾਂ ਪਾਉਣੀਆਂ ਪੈਂਦੀਆਂ, ਮੈਟਰ ਕਾਰ ਤੇ ਆਉਣਾ ਪੈਂਦਾ ਆ। ਦੇਖੋ ਸਟੰਟ ਕਿੰਨੇ ਕਰਦੇ ਆ ਲੋਕ, ਸਟੰਟਬਾਜ਼ ਲੋਕ ਹੈ ਇਹਨਾਂ ਹੈ ਨਾ। ਜਦੋਂ 2 ਕਰੋੜ ਰੁਪਈਆ ਕਹਿੰਦਾ ਮੈਂ ਜਿਹੜਾ ਕਿਰਾਇਆ ਦਿੱਤਾ ਆ, ਉਹ ਤੂੰ ਰਿਹਾ ਨਹੀਂ ਭਲਿਆ ਲੋਕਾ। ਉਹ ਕੱਪ ਚਾਹ ਪੀ ਲਈ, ਇਹਨਾਂ ਤੋਂ ਪੈਸੇ ਦੇਣੇ ਪੈਂਦੇ ਆ।
ਕੀ ਨਾਮ ਹੈ ਜੀ ਆਪਣਾ ਤੇ ਕਿਹੜਾ ਵਾਰਡ?
ਮੇਰਾ ਨਾਮ ਦਿਆਲ ਸਿੰਘ ਢਿੱਲੋਂ ਆ, ਵਾਰਡ ਹੈਗਾ 44।
ਅੱਛਾ, ਤੇ ਕੀ ਕਹਿਣਾ ਚਾਹੋਗੇ, ਅੱਜ ਹੁਣ ਇੰਨਾ ਰਸ਼ ਸੀਗਾ ਤੇ ਇੰਨੇ ਕੁਰਸੀਆਂ ਘਟ ਗਈਆਂ ਨੇ ਪਰ ਪਬਲਿਕ ਜ਼ਿਆਦਾ ਹੋ ਗਈ।
ਆਤਮ ਨਗਰ ਹਲਕਾ। ਪਬਲਿਕ ਦੇਖੋ ਜੀ, ਹੜ੍ਹ ਆ ਗਿਆ ਸੀ, ਹੜ੍ਹ ਝਾੜੂ ਵਾਲਿਆਂ ਦਾ ਹੜ੍ਹ ਆ ਗਿਆ ਸੀ। ਇਹ ਘੱਟੋ ਘੱਟ 1.5-2 ਲੱਖ ਤੇ ਜੇਤੂ ਹੋਣਗੇ ਅਸ਼ੋਕ ਪਰਾਸ਼ਰ ਪੱਪੀ। ਤੁਹਾਡੇ ਕੁਰਸੀਆਂ ਤੁਹਾਡੇ ਸਾਹਮਣੇ ਹੀ ਆ, ਵਿੱਚ ਕੋਈ ਸੱਚਾਈ ਹੈਗੀ ਆ ਵੀ ਕੁਰਸੀਆਂ ਤੇ ਕਿਤੇ ਬੈਠਣ ਦੀ ਜਗ੍ਹਾ ਨਹੀਂ ਹੈਗੀ। ਤੇ
ਵਿਧਾਇਕ ਆਪਣੇ ਇੰਨੇ ਵਧੀਆ ਜਿਹੜੇ ਕਿ ਆਪਣੀਆਂ ਕੁਰਸੀਆਂ ਛੱਡ ਕੇ ਕਹਿੰਦੇ ਕਿ ਉਹਨਾਂ ਨੂੰ ਕਿਉਂ ਬੁਲਾਓ, ਲੇਡੀਜ਼ ਨੂੰ ਬੁਲਾਓ।
ਹਾਂ ਬਿਲਕੁਲ, ਉਹਨਾਂ ਨੇ ਅਸੀਂ ਆਪਣੀਆਂ ਕੁਰਸੀਆਂ ਛੱਡਤੀਆਂ ਤੇ ਲੇਡੀਜ਼ ਨੂੰ ਬਿਠਾਇਆ ਆਪਣੀਆਂ ਕੁਰਸੀਆਂ ਦੇ ਕੇ, ਅਸੀਂ ਖੜੇ ਰਹੇ ਵੀ ਚਲੋ ਇਹ ਵਿਚਾਰੇ ਬਹਿਣ, ਕਿਉਂ ਕੁਰਸੀਆਂ ਹੈ ਹੀ ਨਹੀਂ, ਮਤਲਬ ਲੋਕਾਂ ਦੀਆਂ ਕੁਰਸੀਆਂ ਖਾਲੀ ਰਹਿ ਜਾਂਦੀਆਂ ਪਾਰਟੀ ਵਾਲਿਆਂ ਦੀਆਂ। ਇੱਥੇ ਕੁਰਸੀਆਂ ਦਾ ਮਤਲਬ ਸਾਡੇ ਕੋਲ ਕੁਰਸੀਆਂ ਘੱਟ ਗਈਆਂ, ਬੈਠਣ ਲਈ ਜਗ੍ਹਾ ਹੀ ਨਹੀਂ ਹੈਗੀ, ਇੰਨਾ ਹੜ੍ਹ ਆ ਗਿਆ ਇੱਕ ਕਿਸਮ ਦਾ।
ਸਿਮਰਜੀਤ ਬੈਂਸ ਇਸ ਇਲਾਕੇ ਦੇ ਹੈਗੇ ਆ, ਉਹਨਾਂ ਨੂੰ ਛੱਡ ਕੇ ਕਈ ਪਾਰਟੀਆਂ ਲਈ ਇੱਥੇ ਆਏ ਆ, ਮਗਰ ਆਮ ਆਦਮੀ ਪਾਰਟੀ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਆਦਰ ਮਾਣ ਸਤਿਕਾਰ ਕੀਤਾ ਅਸ਼ੋਕ ਪਰਾਸ਼ਰ ਪੱਪੀ ਨੇ, ਉਹਨਾਂ ਨੂੰ ਸਰੋਪੇ ਪਾ ਕੇ ਤੇ ਆਪਣੀ ਪਾਰਟੀ 'ਚ ਰਲਾਇਆ ਤੇ ਗਾਂਹ ਉਹਨਾਂ ਨੂੰ ਇਹ ਵੀ ਕੀਤਾ ਜੋ ਉਹਨਾਂ ਦਾ ਆਪਣੀ ਇੱਜ਼ਤ ਆ ਉਹ ਕੀਤੀ ਜਾਊਗੀ ਉਹਨਾਂ ਦੀ, ਸਮਾਗਮ ਵਿੱਚ ਵੀ ਉਹਨਾਂ ਨੂੰ ਬੁਲਾਇਆ ਜਾਊਗਾ।
ਤੇ ਵੋਟਾਂ ਪਾਣਗੇ, ਵੋਟਾਂ ਪਾਣਗੇ ਤੇ
ਵੋਟਾਂ ਪਾਉਣਗੇ ਜੀ, ਇੱਕ ਇੱਕ ਵੋਟ ਮਤਲਬ ਪਾਉਣਗੇ। 1 ਜੂਨ ਨੂੰ ਇੱਕ ਇੱਕ ਮੋਹਰ ਲੱਗਣੀ ਆ ਤੇ ਹਾਂਜੀ, ਪੱਕੀ ਲੱਗੂਗੀ।
ਪੱਕੀ ਜੀ ਨਾ ਲੱਗੂਗੀ?
ਤੇ ਪੂਰਾ ਵਿਸ਼ਵਾਸ ਹੈ ਜੀ, ਪੂਰਾ 100% ਵਿਸ਼ਵਾਸ।
ਪੂਰਾ ਵਿਸ਼ਵਾਸ ਹੈ? ਮਹੱਲੇ ਦੇ ਕਿਹੜੇ ਕਿਹੜੇ ਕੰਮ ਆ ਜਿਹੜੇ ਕਰਾਉਣ ਵਾਲੇ ਆ?
ਮਹੱਲੇ ਦੇ ਕੰਮ ਇਹ ਆ ਕਿ ਇੱਕ ਡਿਸਪੈਂਸਰੀ ਆ ਉਹ ਬਣ ਜਾਵੇ, ਇੱਕ ਸਕੂਲ 'ਚ ਬਣ ਜਾਵੇ, ਤੇ ਇੱਕ ਪਰਲੀ ਸੜਕ ਬਣ ਜਾਵੇ, ਇੱਕ ਇੱਕ ਨੰਬਰ ਗਲੀ ਅਰਜਨ ਨਗਰ ਦੀ ਆ ਜਿਹੜੀ, ਉਹ ਬਣ ਜਾਵੇ।
ਉਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਇੱਥੇ ਗਰਾਊਂਡ ਵੀ ਬਣਾਵਾਂਗੇ ਵਧੀਆ ਖੇਡਣ।
ਹਾਂਜੀ, ਉਹ ਵੀ ਬਹੁਤ ਵਧੀਆ ਕੀਤਾ ਉਹਨਾਂ ਵੀ ਗਰਾਊਂਡ ਬਣਾਵਾਂਗੇ ਬੱਚਿਆਂ ਦੀ ਖੇਡਣ ਖੁੱਡਣ ਵਾਸਤੇ, ਉਹ ਵੀ ਬਹੁਤ ਵਧੀਆ ਗੱਲ ਆ। ਇਦਾਂ ਹੀ ਆ, ਜੇ ਕੰਮ ਕਰਨਗੇ ਤੇ ਅੱਗੇ ਅੱਗੇ ਵੀ ਆਉਂਦਾ ਬੰਦਾ। ਹੁਣ ਬਿੱਟੂ ਨੇ ਕੋਈ ਕੰਮ ਹੀ ਨਹੀਂ ਕੀਤਾ ਮਹੱਲੇ ਦਾ। ਮੈਂ ਉਹਨੂੰ ਉਦੋਂ ਵੀ ਇਹ ਤੋਂ ਵੱਧ ਉਦੋਂ ਵੀ ਬੜਾ ਕੁਛ ਕੀਤਾ ਸੀ ਤੇ ਮਤਲਬ ਵੀ ਪਬਲਿਕ ਇਤਨੀ ਇਕੱਠੀ ਕੀਤੀ ਸੀ, ਲੇਕਿਨ ਪਬਲਿਕ ਹੀ ਮੈਨੂੰ ਵੀ ਲੱਭਦੀ ਫਿਰਦੀ ਸੀ ਵੀ ਸਰਦਾਰ ਜੀ ਕਿੱਥੇ ਚੱਲ ਗਿਆ, ਤੇ ਬਿੱਟੂ ਨੇ ਤੇ ਮਿਲੇ ਨਹੀਂ, ਉਹ ਫੁਰਰ ਹੋ ਗਿਆ।
ਸਿਮਰਜੀਤ ਬੈਂਸ ਇੰਨੀ ਦੇਰ ਦੇ ਹਲਕੇ ਦੇ ਰਹੇ ਆ ਤੇ ਉਹਨਾਂ ਕੁਝ ਕੀਤਾ?
ਨਹੀਂ, ਕੁਛ ਨਹੀਂ ਕੀਤਾ ਉਹਨਾਂ ਵੀ।
ਕੁਛ ਨਹੀਂ ਕੀਤਾ।
ਇੱਕ ਆਨੇ ਦਾ ਕੰਮ ਨਹੀਂ ਕੀਤਾ। ਜਿਹੜੀ ਇਹ ਸੜਕ ਹੈ ਜਿਹੜੀ ਉਹ ਖਰਾਬ ਹੋਈ ਆ, ਉਹ ਲੰਘਦੇ ਰੋਜ਼ ਆਉਂਦੀ, ਪਰ ਕੋਈ ਉਹ ਜਵਾਬ ਨਹੀਂ ਦਿੱਤਾ ਵੀ ਉਹ ਕਿੱਦਾਂ ਬਣਨੀ ਚਾਹੀਦੀ ਹੈ ਕਿ ਨਹੀਂ ਬਣਨੀ ਚਾਹੀਦੀ। ਕਈ ਦੇ ਇਹੋ ਜਿਹੇ ਵੀ ਬੰਦੇ ਹੁੰਦੇ ਆ, ਉਹ ਕਹਿੰਦੇ ਤੁਸੀਂ ਆਪ ਕਰ ਲਓ, ਇਦਾਂ ਕਰ ਲਓ, ਹੋਰ ਹੀ ਗੱਲਾਂ ਟੀਚਰਾਂ ਕਰਨ ਲੱਗ ਪੈਂਦੇ ਆ। ਨਹੀਂ, ਇਨਸਾਨੀਅਤ ਨਹੀਂ ਹੈਗੀ। ਇਨਸਾਨੀਅਤ ਉਹ ਆ ਵੀ ਜਦੋਂ ਆਪਾਂ ਤੁਹਾਨੂੰ ਕਿਸੇ ਚੁਣਦੇ ਆ।
ਤੁਸੀਂ ਵੀ ਪਹਿਲੇ ਕਾਂਗਰਸ ਪਾਰਟੀ ਸੀਗੇ ਤੇ ਇਸ ਪਾਰਟੀ 'ਚ ਕਿਉਂ ਆਏ?
ਮੈਂ ਕਾਂਗਰਸ ਪਾਰਟੀ 'ਚ ਇਹ ਇਸ ਕਰਕੇ ਸੀ ਵੀ ਚੈਂਤ ਇਹਨਾਂ ਦਾ ਰੌਲਾ ਰੱਪਾ ਖਤਮ ਹੋ ਜਾਊਗਾ। ਇਹ ਕਾਂਗਰਸ ਪਾਰਟੀ ਦਾ ਆਪੋ ਵਿੱਚ ਹੀ ਜਿਹੜਾ ਨਾ ਰੌਲਾ ਰੱਪਾ ਨਹੀਂ ਖਤਮ ਹੋਇਆ। ਕਦੀ ਬਿੱਟੂ ਨਾਰਾਜ਼ ਤੇ ਕਦੀ ਕੜਵਲ ਨਾਰਾਜ਼ ਤੇ ਕਦੀ ਹੋਰ ਪਾਰਟੀਆਂ ਦੇ ਵਿੱਚੋਂ ਇਹਨਾਂ ਦੀ ਇੰਨੀ ਖਿੱਚ ਤੀ ਆਪਣੀ ਜਿਹੜੀ ਹੈਗੀ ਸੀ, ਮੰਤਰੀ ਸੰਤਰੀ ਜਿਹੜੇ ਵੀ ਹੈਗੇ ਸੀ, ਇਹਨਾਂ ਦੇ ਆਪਣਾ ਹੀ ਬਹੁਤ ਹੀ ਰੌਲਾ ਰੱਪਾ ਰਹਿੰਦਾ ਸੀ ਤੇ ਲੋਕਾਂ ਦੇ ਕੰਮ ਕੀ ਕਰਨਗੇ? ਮੈਨੂੰ ਨਿਰਾਸ਼ਾ ਮਿਲੀ ਤੇ ਮੈਨੂੰ ਭਾਜੀ ਕੁਲਵੰਤ ਸਿੰਘ ਸੰਧੂ ਨੇ ਬੁਲਾ ਲਿਆ। ਉਹਨੇ ਕਿਹਾ ਵੀ ਤੂੰ ਕਿਤੇ ਨਹੀਂ ਜਾਣਾ, ਚੁੱਪ ਕਰਕੇ ਮੇਰੇ ਕੋਲ ਆ ਜਾ। ਮੈਂ ਪਾਰਟੀ ਜੁਆਇਨ ਕਰ ਲਈ ਅੱਜ।
ਸਿੱਧੂ ਸਾਹਿਬ ਕਰਕੇ ਤੁਸੀਂ ਆਪਣੀ ਪਾਰਟੀ ਜੁਆਇਨ ਕੀਤੀ?
ਹਾਂਜੀ, ਸੰਧੂ ਸਾਹਿਬ ਕਰਕੇ, ਕੁਲਵੰਤ ਸਿੰਘ ਸੰਧੂ ਸਰਦਾਰ।
ਉਹਨਾਂ ਦਾ ਕੰਮ ਵਧੀਆ?
ਕੰਮ ਵਧੀਆ ਹੈਗਾ। ਕੋਠੀ 'ਚ ਕੰਮ ਕਰਦੇ ਆ ਆਪਣੀ, ਮਤਲਬ ਪਬਲਿਕ ਇੰਨੀ ਲੱਗੀ ਹੁੰਦੀ ਆ ਤੇ ਕੰਮ ਕਰਾਉਣ ਦੀ ਹੁੰਦੀ ਆ, ਤੇ ਨਹਿਰ ਤੇ ਜਿਹੜਾ ਦਫ਼ਤਰ ਆ ਹਰ ਟਾਈਮ ਬਾਗੋ ਬਾਗ ਭਰਿਆ ਹੁੰਦਾ ਤੇ ਪਸੀਨੇ 'ਚ ਹੀ ਕੰਮ ਕਰਦੇ, ਕਦੀ ਏਸੀ 'ਚ ਬੈਠ ਕੇ ਨਹੀਂ ਕੰਮ ਕਰਦੇ ਸਰਦਾਰ ਕੁਲਵੰਤ ਸਿੰਘ ਸੰਧੂ।
ਦਫ਼ਤਰ ਦਾ ਉਦਘਾਟਨ ਵੀ ਕੀਤਾ, ਉਹਦੇ ਬਾਰੇ ਕੀ?
ਹਾਂਜੀ, ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ ਉਹਨਾਂ, ਮੈਂ ਉਹਨਾਂ ਨੂੰ ਕਮਰਾ ਖਾਲੀ ਕਰਾ ਕੇ ਤੇ ਦਫ਼ਤਰ ਸਪੈਸ਼ਲ ਦਿੱਤਾ ਮੈਂ ਉਹਨਾਂ ਨੂੰ, ਤੇ ਮਤਲਬ ਦਫ਼ਤਰ ਦਾ ਉਦਘਾਟਨ ਵੀ ਕਰਾਇਆ ਵੀ ਚਲੋ।
ਹੋਇਆ ਕਰਨਗੇ ਲੋਕਾਂ ਦੇ?
ਹਾਂ, ਕੰਮ ਹੋਇਆ ਕਰਨਗੇ, ਵੱਧ ਤੋਂ ਵੱਧ ਕੰਮ ਕਰਿਆ ਕਰਾਂਗੇ।
ਪਾਰਟੀ ਜਿਹੜੇ ਕਾਂਗਰਸ 'ਚ ਗਏ ਆ, ਉਹਨਾਂ ਦੇ ਦੁੱਖੋਂ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ, ਪੰਨੂ ਪਰਿਵਾਰ, ਅੱਜ ਸਾਰਾ ਪਰਿਵਾਰ ਸ਼ਾਮਲ ਹੋਇਆ ਵਾ। ਇੱਥੋਂ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਕੁਲਵੰਤ ਸਿੰਘ ਦੇ ਸਿੱਧੂ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਐਡਾ ਵੱਡਾ ਭਰਵਾਂ ਹੰਗਾਰਾ ਜਿਹੜਾ ਪੰਨੂ ਪਰਿਵਾਰ ਅੱਜ ਪੂਰਾ ਲੋਕ ਇਨਸਾਫ ਪਾਰਟੀ ਦੇ ਸਾਥੀਆਂ ਨੂੰ ਛੱਡ ਕੇ ਅੱਜ ਇੱਧਰ ਆਇਆ, ਸ਼ਾਮਲ ਹੋਇਆ ਵਾ, ਕਿਉਂਕਿ ਉਹ ਇਸ ਗੱਲ ਦਾ ਉਹ ਜਮਾਤ ਦੇ ਨਾਲ ਜਾ ਜੁੜੇ ਜਿਹੜੇ ਦੋਨੇ ਭਰਾ, ਜਿਹੜੇ ਅੱਜ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ, ਪਹਿਲੀ ਤਰੀਕ ਨੂੰ ਹੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਅੱਜ ਉਹਦੇ ਤੋਂ ਦੁਖੀ ਹੋ ਕੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਐਮਪੀ ਸਾਹਿਬ, ਗੱਲ ਕਰੀਏ ਜਿਹੜੇ ਰਵਨੀਤ ਸਿੰਘ ਬਿੱਟੂ ਹੁਣੀ ਨੇ, ਉਹਨਾਂ ਦਾ ਕਹਿਣਾ ਜੋ 4 ਚਲੋ 4 ਤਰੀਕ ਤੋਂ ਜਿਹੜਾ ਰਿਜ਼ਲਟ ਆਣਾ ਵਾ, ਹਰ ਇੱਕ ਦਿਨ ਬਾਅਦ ਜਿਹੜਾ ਮੈਂ ਮੁੱਖ ਮੰਤਰੀ ਜਿਹੜੇ ਪੰਜਾਬ ਨੇ ਉਹਦੇ ਘਰ ਦਾ ਘਿਰਾਵ ਕਰਾਂਗਾ, ਤੇ ਫਿਰ ਤੁਹਾਡਾ ਕੀ ਕਹਿਣਾ ਹੈ?
ਦੇਖੋ, ਗੱਲ ਸੁਣੋ ਮੇਰੀ, ਉਹਨੂੰ ਹੁਣ ਵਿਹਲਾ ਕਰ ਦੇਣਾ ਲੁਧਿਆਣੇ ਦੀ ਜਨਤਾ ਨੇ, ਉਹਨੂੰ ਕਹੇ ਧਰਨੇ ਹੀ ਦੇਣੇ ਆ ਉਹਨੇ ਹੁਣ।
ਤੇ ਆਪਾਂ ਗੱਲ ਕਰੀਏ ਜਿਹੜੀ ਸਿਆਸਤ ਹੈ ਸ਼ੁਰੂ ਹੋ ਗਈ ਹੈ, ਪਰ ਜਦੋਂ ਬਿਆਸ ਡੇਰੇ ਤੇ ਜਦੋਂ ਸਿਆਸਤ ਸ਼ੁਰੂ ਹੁੰਦੀ ਹੈ ਜਾਂ ਸਿਆਸਤ ਸ਼ੁਰੂ ਹੋ ਗਈ, ਕਾਫੀ ਜਿਹੜੀ ਫੋਟੋ ਜਿਹੜੀ ਵਾਇਰਲ ਹੋ ਰਹੀ ਹੈ, ਉਹ ਆਪੋਜੀਸ਼ਨ ਪਾਰਟੀਆਂ ਦੇ ਨਿਸ਼ਾਨਾ ਵੀ ਸਾਧੇ ਰਹਿਣ, ਭਾਵੇਂ ਬੀਜੇਪੀ ਤੇ ਭਾਵੇਂ ਆਮ ਆਦਮੀ ਪਾਰਟੀ, ਉੱਥੇ ਜਾ ਕੇ ਹਾਜ਼ਰੀਆਂ ਲਵਾ ਕੇ ਜਿਹੜੀ ਫੋਟੋ ਜਿਹੜੀ ਵਾਇਰਲ ਹੋ ਰਹੀ ਹੈ।
ਗੱਲ ਸੁਣੋ, ਚੰਗੀ ਜਗ੍ਹਾ ਤੋਂ ਆਸ਼ੀਰਵਾਦ ਲੈਣਾ ਗੁਰੂ ਮਹਾਰਾਜ ਤੋਂ ਕੋਈ ਮਾੜੀ ਗੱਲ ਨਹੀਂ ਗੀ, ਪਰ ਉੱਥੇ ਰਾਜਨੀਤੀ ਰੋਟੀਆਂ ਨਾ ਸੇਕਣ, ਜਿਵੇਂ ਬਿੱਟੂ ਤੇ ਰਾਜੇ ਵੜਿੰਗ ਨੇ ਪਿਛਲੇ ਉਹ ਕਨ੍ਹਈਆ ਆਇਆ ਸੀ, ਉੱਥੇ ਰੋਟੀਆਂ ਸੇਕੀਆਂ। ਉੱਥੇ ਜਾਓ, ਆਪਣਾ ਸ਼ਰਧਾ ਮੁਤੱਲਕ ਉਹਨਾਂ ਦੇ ਗੋਡੀ ਹੱਥ ਲਾ ਕੇ ਆਸ਼ੀਰਵਾਦ ਲੈ ਕੇ ਆਓ।
ਤੇ ਅੱਜ ਕਿੰਨੇ ਕੁ ਲੋਕ ਆਮ ਪਾਰਟੀ ਦੇ
ਜਿਹੜੇ ਲੋਕ ਇਨਸਾਫ ਪਾਰਟੀ ਦੇ ਨਾਲ ਜੁੜੇ ਹੋਏ ਸੀ, ਉਹ ਅੱਜ ਛੱਡ ਕੇ ਆ ਗਏ ਲੋਕ ਇਨਸਾਫ ਪਾਰਟੀ ਦੇ।
ਹੌਲੀ ਹੌਲੀ, ਹੌਲੀ ਹੌਲੀ ਦੇਖੀ ਚੱਲਿਓ, ਹਜੇ 20-15 ਦਿਨ ਪਏ ਆ ਤੇ ਸਾਰੇ ਲੋਕ ਸਾਰੀਆਂ ਪਾਰਟੀਆਂ ਦੇ ਵਿੱਚੋਂ ਹੌਲੀ ਹੌਲੀ ਦੇਖਿਓ ਕਿੰਨੇ ਭਾਰੀ ਗਿਣਤੀ ਨਾਲ ਆਉਂਦੇ।
ਨਗਰ ਮਹੱਲੇ ਦੇ ਵਿੱਚ ਇੰਨਾ ਲੋਕਾਂ ਨੇ ਇਕੱਠ ਕੀਤਾ ਕਿ ਕੁਰਸੀਆਂ ਵੀ ਘੱਟ ਪੈ ਗਈਆਂ।
ਅੱਜ ਇਹੀ ਤਾਂ ਗੱਲ ਆ, ਫਿਰ ਆਮ ਆਦਮੀ ਪਾਰਟੀ ਦਾ ਇਹੀ ਵਾਧਾ ਵਜੂਦ ਜਿਹੜਾ ਲੋਕਾਂ ਦੇ ਕੰਮਾਂ ਦੇ ਵਿੱਚ ਅੱਜ ਲੋਕ ਕਹਿ ਰਹੇ ਆ, ਇਸੇ ਕਰਕੇ ਹੀ ਲੋਕ ਅੱਜ ਆਮ ਆਦਮੀ ਪਾਰਟੀ 'ਚ ਆ ਰਹੇ ਆ, ਕਿਉਂਕਿ ਕੰਮ ਕਰ ਰਹੇ ਆ ਅਸੀਂ ਲੋਕ।
ਲੋਕ ਇਨਸਾਫ ਪਾਰਟੀ ਦੇ ਜਿਹੜੇ ਨਾਲ ਜੁੜੇ ਸੀ, ਅੱਜ ਉਹ ਛੱਡ ਕੇ ਆਮ ਪਾਰਟੀ ਸ਼ਾਮਲ ਹੋਏ ਨੇ।
ਦੇਖੋ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਪਾਰਟੀ ਨੂੰ ਭੰਡਿਆ ਹੋਵੇ, ਇਸ ਨਾਂ ਦੇ ਰੋਟੀਆਂ ਸੇਕੀਆਂ ਹੋਣ, ਉਹ ਕਾਂਗਰਸ ਪਾਰਟੀ ਦਾ ਹੀ ਪੱਲਾ ਫੜ ਕੇ ਜਦੋਂ ਉਹਨਾਂ ਨੇ ਆਪਣੀ ਰੋਟੀਆਂ ਦੁਬਾਰਾ ਸੇਕਣ ਦਾ ਯਤਨ ਕਰਿਆ, ਤਾਂ ਉਹਨਾਂ ਦੇ ਸਾਥੀ ਵੱਡੀ ਗਿਣਤੀ ਵਿੱਚ ਪੰਨੂ ਪਰਿਵਾਰ, ਜਿਹੜਾ ਕਿ ਕਿਸੇ ਪਛਾਣ ਦਾ ਮੁਹਤਾਜ ਨਹੀਂ, ਉਹਨਾਂ ਨੇ ਪਾਰਟੀ ਛੱਡਣ ਦਾ ਜਿੱਥੇ ਐਲਾਨ ਕੀਤਾ, ਉਹ ਉੱਥੇ ਸਮੂਹਕ ਰੂਪ ਵਿੱਚ ਰਸਮੀ ਤੌਰ ਤੇ ਆਮ ਆਦਮੀ ਪਾਰਟੀ ਜੁਆਇਨ ਕਰਕੇ ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਹੈ। ਮੈਂ ਪੰਨੂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਤੁਹਾਡੇ ਨਾਲ ਧੱਕੇਸ਼ਾਹੀ, ਤੁਹਾਡੇ ਨਾਲ ਧੋਖਾ ਇਹਨਾਂ ਲੋਕਾਂ ਨੇ ਕਰਿਆ, ਆਮ ਆਦਮੀ ਪਾਰਟੀ 'ਚ ਇਹ ਕੁਝ ਨਹੀਂ ਮਿਲੂਗਾ। ਤੁਹਾਡਾ ਪੂਰਾ ਬਣਦਾ ਸਤਿਕਾਰ ਦਿੱਤਾ ਜਾਊ, ਸਾਰੇ ਹਲਕੇ ਦਾ ਸਰਬਪੱਖੀ ਵਿਕਾਸ ਹੋਊ।
ਲੱਗਦਾ ਵੱਡਾ ਹੁੰਗਾਰਾ ਮਿਲਿਆ ਤੁਹਾਡੇ ਹਲਕੇ ਦੇ ਵਿੱਚ ਅੱਜ।
ਕੁਰਸੀਆਂ ਵੀ ਘੱਟ ਪੈ ਗਈਆਂ।
ਦੇਖੋ, ਇਹ ਬਾਈ ਪੱਪੀ ਦਾ ਪਿਆਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੇ ਮੋਹਰ ਹੈ। ਇਹ ਜਿੱਥੇ ਵੀ ਬਾਈ ਪੱਪੀ ਜਾਂਦੇ ਨੇ, ਮਾਨ ਸਾਹਿਬ ਜਾਂਦੇ ਆ, ਲੋਕ ਪਲਕਾਂ ਤੇ ਬਿਠਾਉਂਦੇ ਨੇ ਤੇ ਮੈਂ ਕਹਿੰਦਾ ਬੈਠਣ ਖੜ੍ਹਨ ਨੂੰ ਜਗ੍ਹਾ ਘਟ ਜਾਂਦੀ ਹੈ।